ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਚਰਨ ਸਿੰਘ ਸਨ of Sardar Karnail Singh ਤੁਹਾਡੇ ਸਾਹਮਣੇ ਅੱਜ ਕੋਈ ਆਪਣੀ ਦੁਕਾਨ ਦੀ ਕੋਈ ਪ੍ਰਮੋਸ਼ਨ ਨਹੀਂ, ਕੋਈ ਕਿਸੇ ਵੀ ਸਮਾਨ ਦੀ ਮਸ਼ਹੂਰੀ ਲੈ ਕੇ ਨਹੀਂ ਆਇਆ। ਮੈਂ ਇਹ ਵੀਡੀਓ ਲੈ ਕੇ ਆਇਆ ਇਨਸਾਫ ਲਈ, ਹੈ ਨਾ। ਤਾਂ ਪਹਿਲਾਂ ਤੁਸੀਂ ਸਾਰੀ ਵੀਡਿਓ ਦੇਖਿਓ, ਠੀਕ ਹੈ, ਉਸ ਤੋਂ ਬਾਅਦ ਤੁਸੀਂ ਖੁਦ ਹੀ ਇਨਸਾਫ ਕਰਿਓ ਕਿ ਅਸੀਂ ਕਿੱਥੇ ਗਲਤ ਸੀ ਤੇ ਪ੍ਰਸ਼ਾਸਨ ਕਿੱਥੇ ਗਲਤ ਹੈ। ਤਾਂ ਅੱਜ 26 ਅਪ੍ਰੈਲ, ਠੀਕ ਹੈ, ਅੱਜ ਤੋਂ ਇੱਕ ਮਹੀਨਾ, ਠੀਕ ਇੱਕ ਮਹੀਨਾ ਪਹਿਲਾਂ, ਯਾਨੀ ਕਿ 26 ਮਾਰਚ ਦੀ ਇਹ ਗੱਲ ਹੈ ਜੀ। ਪਿੰਡ ਖੀਪਾਂ ਵਾਲੀ, ਹਾਂਜੀ, ਪਿੰਡ ਖੀਪਾਂ ਵਾਲੀ ਵਿਖੇ ਸਰਦਾਰ ਕਰਨੈਲ ਸਿੰਘ ਯਾਨੀ ਕਿ ਪਾਪਾ ਜੀ ਨੇ ਪਾਠ ਰੱਖਿਆ ਹੋਇਆ ਸੀਗਾ। ਉੱਥੇ ਉਹਨਾਂ ਦੀ ਰੋਲ ਦੀ ਡਿਊਟੀ ਸੀਗੀ ਤੇ ਉਹ 4 ਵਜੇ, 2 ਤੋਂ 4 ਡਿਊਟੀ ਲਗਾ ਕੇ ਉੱਥੋਂ ਰੋਲ ਤੋਂ ਉੱਠੇ ਆ। ਤਾਂ ਉੱਥੇ ਹੀ ਜੋ ਕਿ ਤੁਹਾਨੂੰ ਨਾਲ ਫੋਟੋ ਦੇਖ ਰਹੇ ਹੋ, ਰੂਪ ਸਿੰਘ, ਸਿੰਘ ਤਾਂ ਚਲੋ ਕਹਿ ਦਿੰਦੇ ਹਾਂ, ਨਾਮ ਇਹਦਾ ਰੂਪ ਸਿੰਘ ਹੈ, ਰੂਪ। ਇਹ ਉੱਥੇ ਜਾਂਦੇ ਆ, ਦੇਖਦੇ ਆ ਕਿ ਡੈਡੀ ਉੱਥੇ ਬੈਠੇ ਆ ਤੇ ਕੋਈ ਪੁਰਾਣੀ ਰੰਜਿਸ਼ ਖੁਦ ਬਣਾ ਕੇ, ਨਾ ਕਿ ਮਤਲਬ ਉਹਦਾ ਕੋਈ ਇਹਦਾ ਕੋਈ ਪ੍ਰੂਫ ਨਹੀਂ ਹੈਗਾ, ਕੁਛ ਨਹੀਂ ਹੈਗਾ, ਠੀਕ ਹੈ। ਉਹਦਾ ਗੁੱਸਾ ਲੈ ਕੇ ਪਿੱਛੇ ਉਹਦੇ ਉੱਥੇ ਗਿਆ ਸੀਗਾ ਤੇ ਇਹਨੂੰ ਮਤਲਬ ਪੂਰਾ ਪਤਾ ਸੀਗਾ ਕਿ ਡੈਡੀ ਜੀ ਕੀ ਜੋ ਕਿ ਉਹਨਾਂ ਦੇ ਰਿਹਾਇਸ਼ ਹੈਗੀ ਹੈ ਉੱਥੇ ਨਾਲ ਹੀ ਮਸੀਤਾਂ ਵਾਲਾ ਜਿਹੜਾ ਗੁਰਦੁਆਰਾ ਵੱਜਦਾ ਜੀ, ਪੁਰਾਣਾ ਗੁਰਦੁਆਰਾ ਜੀ, ਉੱਥੇ ਉਹਨਾਂ ਨੇ ਮਤਲਬ ਰਿਹਾਇਸ਼, ਮਤਲਬ ਰੈਸਟ ਕਰਨਾ ਡਿਊਟੀ ਤੋਂ ਬਾਅਦ। ਇਹ ਆਪਣੇ ਉੱਥੇ ਜਿਹੜੇ ਸਤੀਸ਼ ਜੀ ਹੈਗੇ ਆ, ਸਤੀਸ਼ ਸਿੰਘ, ਉਹਨਾਂ ਦੇ ਨਾਲ ਉੱਥੇ ਜਾ ਕੇ ਬੈਠ ਗਏ ਜੀ। ਉੱਥੇ ਜਾ ਕੇ ਬੈਠ ਗਏ ਤੇ ਇੰਤਜ਼ਾਰ ਕਰਨ ਲੱਗੇ ਕਿ ਕਦੋਂ ਮਤਲਬ ਕਰਨੈਲ ਸਿੰਘ ਜੀ ਉੱਥੇ ਆਉਣਗੇ ਤੇ ਮੈਂ ਆਪਦਾ ਜੋ ਕਿ ਗੁੱਸਾ ਭੜਾਸ ਕੱਢਣੀ ਹੈ ਨਾ। ਠੀਕ ਹੈ, ਇਹ ਡੈਡੀ ਜੀ ਉੱਥੇ ਪਹੁੰਚੇ। ਉੱਥੇ ਪਹੁੰਚੇ ਤਾਂ ਇਹ ਉੱਥੇ ਚਾਹ ਪੀ ਰਹੇ ਸੀ ਮੌਕੇ ਤੇ, ਠੀਕ ਹੈ, ਚਾਹ ਪੀ ਰਹੇ ਸੀ ਤੇ ਨਾ ਕੋਈ ਗੱਲ ਨਾ ਬਾਤ, ਕੁਛ ਨਹੀਂ, ਬਸ ਸਿੱਧਾ ਜਾ ਕੇ ਉਹਨਾਂ ਦੇ ਯਾਨੀ ਕਿ ਗਲ ਪੈ ਗਏ ਤੇ ਉਹਨਾਂ ਦੀ ਦਾੜ੍ਹੀ ਨੂੰ ਉਹਨਾਂ ਨੇ ਫੜ ਲਿਆ ਨਾ, ਦਾੜ੍ਹੀ ਨੂੰ ਫੜ ਲਿਆ। ਕਿੰਨਾ ਮਤਲਬ ਵੱਡਾ ਪਾਪ ਕੀਤਾ ਨਾ। ਵੈਸੇ ਤਾਂ ਆਪਦੇ ਆਪ ਨੂੰ ਗੁਰਸਿੱਖ ਕਹਿੰਦਾ ਹੈ, ਠੀਕ ਹੈ, ਇਹਨਾਂ ਤੁਸੀਂ ਬਾਣਾ ਵੀ ਦੇਖ ਸਕਦੇ ਹੋ, ਗੁਰਸਿੱਖ ਦਾ ਬਾਣਾ ਪਾਇਆ, ਲੇਕਿਨ ਇਹ ਚੀਜ਼ ਸ਼ੋਭਾ ਨਹੀਂ ਦਿੰਦੀ, ਠੀਕ ਹੈ। ਤੇ ਇਹਨਾਂ ਨੇ ਕੀ ਕਰਿਆ ਵੀ ਉੱਥੇ ਸਤੀਸ਼ ਜੀ ਆਪਣੇ ਸੀਗੇ ਕੋਲ, ਉਹਨਾਂ ਦੇ ਸਾਹਮਣੇ ਇਹਨਾਂ ਨੇ, ਮਤਲਬ ਡੈਡੀ ਬਜ਼ੁਰਗ ਹੈਗਾ ਜੀ, ਉਹਨਾਂ ਕੋਲ ਸੰਭਲਿਆ ਨਾ ਗਿਆ ਤੇ ਇਹ ਮਤਲਬ ਉਹਨਾਂ ਨੂੰ ਕੁੱਟਣ ਲੱਗ ਗਏ, ਠੀਕ ਹੈ। ਇਹਨਾਂ ਨੇ ਆਪਦਾ ਸ਼੍ਰੀ ਸਾਹਿਬ ਕੱਢ ਕੇ ਜਦੋਂ ਮਾਰਨ ਦੀ ਕੋਸ਼ਿਸ਼ ਕੀਤੀ, ਡੈਡੀ ਨੇ ਦਾ ਸ਼੍ਰੀ ਸਾਹਿਬ ਫੜ ਲਿਆ ਨਾ, ਜਦੋਂ ਫੜ ਲਿਆ ਤੇ ਫਿਰ ਉਸ ਤੋਂ ਬਾਅਦ ਇਹ ਦੋਵੇਂ ਹੱਥਾਂ ਨਾਲ ਤਾਂ ਦਾੜ੍ਹੀ ਨੂੰ ਮਤਲਬ ਪਾਪ ਕਰਨ ਲੱਗ ਗਿਆ, ਠੀਕ ਹੈ। ਪਾਪ ਕਰਨ ਲੱਗ ਗਿਆ ਤੇ ਹੁਣ ਬਾਬਾ ਜੀ ਸੀਗੇ ਜਿਹੜੇ ਸਤੀਸ਼ ਜੀ, ਉਹਨਾਂ ਕੋਲੋਂ ਛੁਡਾਇਆ ਨਹੀਂ ਗਿਆ, ਛੁਡਾਇਆ ਨਹੀਂ ਗਿਆ। ਤੇ ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਸੀਗੇ, ਉਹਨਾਂ ਦੇ ਸਿਸਟਰ ਸੀਗੇ, ਉਹਨਾਂ ਦੇ ਭਾਣਜੇ ਸੀਗੇ, ਉਹ ਉੱਥੇ ਆਏ, ਉਹਨਾਂ ਨੇ ਛੁਡਾਇਆ, ਠੀਕ ਹੈ। ਤੇ ਇਹ ਉੱਥੋਂ ਆ ਗਿਆ, ਆ ਗਿਆ ਕਿ ਮਤਲਬ ਗਲੀ ਵਿੱਚ ਵੀ ਬੋਲਦਾ ਰਿਹਾ ਕਿ ਮੈਂ ਅਜੇ ਹੋਰ ਲੱਤਾਂ ਤੋੜਨੀਆਂ, ਮੈਂ ਇਹ ਕਰਨਾ, ਮੈਂ ਉਹ ਕਰਨਾ। ਤਾਂ ਇਹ ਘਟਨਾ ਹੋਈ ਤਾਂ ਮੈਨੂੰ ਪਾਪਾ ਜੀ ਦਾ ਫੋਨ ਆਉਂਦਾ ਤੇ ਮੈਂ ਉਦੋਂ ਘਟਨਾ ਸਥਲ ਤੇ ਉੱਥੇ ਪਹੁੰਚਦਾ ਤੇ ਇਹਨਾਂ ਨੇ ਕੀ ਕਰਿਆ ਵੀ ਉੱਥੇ ਜਿੱਦਾਂ ਕੇਸ ਸੀਗੇ, ਦਾੜ੍ਹੀ ਦੇ ਕੇਸ ਸੀਗੇ, ਸਾਰੇ ਇਕੱਠੇ ਕਰਕੇ ਪੰਨੀ ਦੇ ਵਿੱਚ ਪਾਏ ਤੇ ਲਿਫਾਫੇ 'ਚ ਪਾ ਕੇ ਉਹਦੀ ਫੋਟੋ ਕਰੀ ਅੱਜ, ਜੋ ਕਿ ਮੈਂ ਫੋਟੋ ਨਾਲ ਅਟੈਚ ਕਰ ਰਿਹਾ, ਠੀਕ ਹੈ। ਚਲੋ ਠੀਕ ਹੈ, ਇਹਨੇ ਪਾਪ ਕਰਤਾ, ਇਹ ਉੱਥੋਂ ਆ ਗਿਆ। ਅਸੀਂ ਹੁਣ ਨਾਲ ਦੀ ਨਾਲ police ਪ੍ਰਸ਼ਾਸਨ ਦਾ ਮਤਲਬ ਇਨਸਾਫ ਵਾਸਤੇ ਖੂਹੀ ਖੇੜੇ ਚਲੇ ਗਏ ਨਾ, ਖੂਹੀ ਖੇੜੇ ਆਪਣੇ ਜੋ ਥਾਣਾ ਲੱਗਦਾ ਬੋਦੀ ਵਾਲਾ, ਅਸੀਂ ਉੱਥੇ ਚਲੇ ਗਏ। ਉੱਥੇ ਚਲੇ ਗਏ ਤੇ ਜਦੋਂ ਜਾ ਕੇ ਟਾਈਪ ਕਰਵਾ ਕੇ ਉਹਨਾਂ ਕੋਲ ਪਹੁੰਚੇ ਤੇ ਪਹਿਲਾਂ ਮੁਨਸ਼ੀ ਜੀ ਨੂੰ ਮਿਲੇ, ਉਹਨਾਂ ਨੇ ਰੱਖ ਲਿਆ, ਕਹਿੰਦੇ ਚਲੋ ਠੀਕ ਹੈ ਕੋਈ ਨਾ। ਫਿਰ ਅਸੀਂ SHO ਨੂੰ ਮਿਲੇ ਨਾ, SHO ਦਾ ਨਾਮ ਤਾਂ ਮੈਨੂੰ ਖੈਰ ਨਹੀਂ ਪਤਾ ਉਹਨਾਂ ਦਾ, ਠੀਕ ਹੈ, ਬਟ ਉਹਨਾਂ ਨੇ ਜਦੋਂ ਸੁਣਿਆ ਤਾਂ ਇੱਕਦਮ ਜਿੱਦਾਂ ਸਾਰਿਆਂ ਨੂੰ ਹੁੰਦਾ, ਠੀਕ ਹੈ, ਗੁਰਸਿੱਖ ਦੇ ਗਲ ਪੈਣਾ, ਦਾੜ੍ਹੀ ਨੂੰ ਹੱਥ ਲਾਉਣਾ, ਕੇਸਾਂ ਨੂੰ ਹੱਥ ਪਾਉਣਾ, ਠੀਕ ਹੈ। ਉਹ ਕਹਿੰਦੇ ਕੋਈ ਨਾ, ਚੱਕ ਕੇ ਲਿਆਓ, ਹੁਣੇ ਚੱਕ ਕੇ ਲਿਆਓ ਤੇ ਜਦ ਤੱਕ ਬਾਬਾ ਜੀ ਦੀ ਤਸੱਲੀ ਨਹੀਂ ਆਉਂਦੀ ਆਪਾਂ ਇਹਨੂੰ ਛੱਡਣਾ ਨਹੀਂ। ਸਾਨੂੰ ਲੱਗਿਆ ਠੀਕ ਹੈ ਜੀ, ਕੋਈ ਗੱਲ ਨਹੀਂ, ਇਨਸਾਫ ਮਿਲਣਾ ਚਾਹੀਦਾ, ਜਿੱਦਾਂ ਮਰਜ਼ੀ ਮਿਲੇ ਨਾ, ਇਨਸਾਫ ਮਿਲਣਾ ਚਾਹੀਦਾ। ਤੇ ਅਸੀਂ ਉੱਥੋਂ ਆ ਗਏ। ਉਦੋਂ ਪਹਿਲਾਂ ਕੀ ਹੈ ਆਪਣੇ ਜੋ ਕਿ ਸ਼੍ਰੋਮਣੀ ਪ੍ਰਬੰਧਕ ਕਮੇਟੀ ਹੋ ਗਈ ਜਾਂ ਆਪਣੇ ਜ਼ਿਲ੍ਹਾ ਪ੍ਰਧਾਨ ਹੈਗੇ ਵਰਿੰਦਰ ਸਿੰਘ ਖਾਲਸਾ ਜੀ, ਮੈਂ ਉਹਨਾਂ ਨੂੰ ਉਸ ਤੋਂ ਪਹਿਲਾਂ ਫੋਨ ਤੇ ਗੱਲ ਕਰ ਚੁੱਕਾ ਸੀਗਾ ਨਾ ਬਈ ਇੱਦਾਂ ਦਾ ਕਰਕੇ ਇਸ ਬੰਦੇ ਨੇ ਆਹ ਹਰਕਤ ਕੀਤੀ ਆ, ਪਾਪ ਕੀਤਾ, ਤਾਂ ਦੱਸੋ ਜੀ। ਉਹ ਕਹਿੰਦੇ ਕੋਈ ਗੱਲ ਨਹੀਂ, ਹੋ ਜਾਏਗਾ, ਇਹਨਾਂ ਤੇ 295 ਦਾ ਮਤਲਬ ਪਰਚਾ ਹੋ ਜਾਏਗਾ ਤੇ ਤੁਹਾਨੂੰ ਇਨਸਾਫ ਮਿਲ ਜਾਏਗਾ। ਮੈਂ ਕਿਹਾ ਚਲੋ ਠੀਕ ਹੈ ਜੀ, ਆਪਣੇ ਪ੍ਰਧਾਨ ਜੀ ਹੈਗੇ ਆ, ਚਲੋ ਚੰਗੀ ਗੱਲ ਹੈ। ਅਸੀਂ ਘਰ ਆ ਗਏ ਜੀ। ਘਰ ਆ ਗਏ ਤਾਂ ਡੈਡੀ ਜੀ ਫਿਰ ਉੱਥੇ ਪਾਠ ਤੇ ਚਲੇ ਗਏ ਡਿਊਟੀ, ਕਿਉਂਕਿ ਉੱਥੇ ਗ੍ਰੰਥੀ ਸਿੰਘ ਘੱਟ ਸੀਗੇ, ਦੁਬਾਰਾ ਫਿਰ ਚਲੇ ਗਏ। ਅਗਲੇ ਦਿਨ ਭੋਗ ਪਾ ਕੇ ਸਾਨੂੰ ਲੱਗਿਆ ਵੀ ਠੀਕ ਹੈ, ਅਗਲੇ ਦਿਨ ਕੋਈ ਨਾ ਕੋਈ ਕਾਰਵਾਈ ਹੋਏਗੀ, ਬਟ ਕੋਈ ਕਾਰਵਾਈ ਨਹੀਂ ਹੋਈ, ਹੈ ਨਾ। ਅਸੀਂ ਉਸ ਤੋਂ ਬਾਅਦ ਫਿਰ ਗਏ ਥਾਣੇ। ਤੇ ਉਹ ਕਿੰਨੀ ਪ੍ਰਸ਼ਾਸਨ ਵਾਸਤੇ ਕਹਿ ਸਕਦੇ ਹਾਂ ਜਾਂ ਆਪਣਾ ਢਾਂਚਾ ਹੀ ਇੱਦਾਂ ਦਾ ਬਣਿਆ ਹੋਇਆ ਕਿ ਜਿਹਨੇ ਪਾਪ ਕੀਤਾ ਉਹ ਖੁੱਲ੍ਹੇਆਮ ਘੁੰਮੀ ਜਾਂਦਾ, ਠੀਕ ਹੈ, ਜਿਹਨੇ ਜੁਰਮ ਕੀਤਾ ਔਰ ਜਿਹਦੇ ਤੇ ਜੁਰਮ ਹੋਇਆ ਉਹ ਵਾਰੀ ਵਾਰੀ ਥਾਣੇ ਦੇ ਚੱਕਰ ਲਗਾ ਰਿਹਾ ਨਾ ਬਈ ਮੈਨੂੰ ਇਨਸਾਫ ਦਿਓ, ਇਨਸਾਫ ਦਿਓ। ਇਹ ਆਪਣਾ ਇੱਥੋਂ ਦਾ ਢਾਂਚਾ ਵੀ ਜੋ ਜਾਂ ਜਿਹਨੇ ਵੀ ਇੱਕ ਵਾਰ ਜਿਵੇਂ ਕੋਈ ਵੀ ਲਗਾ ਲਓ, ਜਿਹਨੇ ਪਾਪ ਕੀਤਾ, ਕੋਈ ਵੀ ਗਲਤ ਕੰਮ ਕੀਤਾ, ਉਹ ਖੁੱਲ੍ਹਾ ਘੁੰਮਦਾ, ਚਾਹੇ ਕੋਈ ਵੀ ਕੰਮ ਕਰੇ, ਬਲਾਤਕਾਰੀ ਬਾਹਰ ਘੁੰਮਦੇ ਫਿਰਦੇ, ਤੁਹਾਨੂੰ ਵੀ ਪਤਾ, ਠੀਕ ਹੈ।
ਇਹ ਚਲੋ ਅੱਗੇ ਅਸੀਂ ਦੁਬਾਰਾ ਗਏ, ਕੁਛ ਪਿੰਡ ਦੇ ਮੋਹਤਬਾਰ ਬੰਦੇ ਨਾਲ ਗਏ, ਉਹਨਾਂ ਨੇ ਕਿਹਾ ਵੀ ਹਾਂ ਵੀ ਆਹ ਬੰਦਾ ਇੱਦਾਂ ਦਾ ਹੈਗਾ ਵੀ ਤੁਸੀਂ ਕੋਈ ਕਾਰਵਾਈ ਕਰੋ। ਉਹ ਕਹਿੰਦੇ ਚਲੋ ਠੀਕ ਹੈ, ਸਾਡੇ ਕੋਲ ਸਟਾਫ ਦੀ ਕਮੀ ਸੀਗੀ, ਵੋਟਾਂ ਦਾ ਟਾਈਮ ਹੈ ਯੂਪੀ 'ਚ ਤੇ ਸਟਾਫ ਉੱਧਰ ਭੇਜਿਆ। ਅਸੀਂ ਸੋਚਿਆ ਚਲੋ ਠੀਕ ਹੈ ਵੀ ਜਨਤਾ ਦੀ ਸੇਵਾ ਕਰਦਾ, police ਪ੍ਰਸ਼ਾਸਨ ਸੇਵਾ ਕਰਦੇ ਆ, ਜੇ ਅਸੀਂ ਹੀ ਨਾ ਸਮਝਾਂਗੇ ਵੀ ਸਟਾਫ ਘੱਟ ਹੈ, ਚਲੋ ਕੋਈ ਨਹੀਂ, ਕਾਰਵਾਈ ਹੋਣੀ ਚਾਹੀਦੀ, ਇੱਕ ਦਿਨ ਲੇਟ ਸਹੀ, ਕੋਈ ਦਿੱਕਤ ਨਹੀਂ, ਕੋਈ ਗੱਲ ਨਹੀਂ, ਹੋ ਜਾਏਗੀ। ਉਸ ਤੋਂ ਅਗਲੇ ਦਿਨ ਜੀ ਆਪਣੇ ਘਰ ਇੱਥੇ ASI ਆਉਂਦੇ ਆ ਜੀ, ਬੀਰਬਲ ਸਿੰਘ ਜੀ, ਉਹ ਆ ਕੇ ਜੀ ਕਹਿ ਕੇ ਜਾਂਦੇ ਆ ਵੀ ਤੁਸੀਂ ਥਾਣੇ ਆਉਣਾ ਜੀ, ਅਗਲੇ ਦਿਨ ਦਾ ਟਾਈਮ ਦਿੱਤਾ। ਚਲੋ ਠੀਕ ਹੈ, ਦੂਸਰੀ ਪਾਰਟੀ ਨੇ ਬੁਲਾਇਆ, ਸਾਨੂੰ ਵੀ ਬੁਲਾਇਆ, ਬੁਲਾ ਕੇ ਜੀ ਗੱਲਾਂ ਬਾਤਾਂ ਚੱਲੀਆਂ। ਪਹਿਲੀ ਗੱਲ ਤਾਂ ਵੀ ਪਹਿਲੀ ਵਾਰੀ ਦੇਖਿਆ ਵੀ ਇੰਨਾ ਵੱਡਾ ਕੋਈ ਪਾਪ ਕੀਤਾ ਹੋਵੇ ਨਾ, ਉਹ ਉੱਥੇ ਜਾ ਕੇ ਉਹਨਾਂ ਨੂੰ ਐਦਾਂ ਟਰੀਟ ਕਰਨਾ ਕਿ ਵੀ ਜਿੱਦਾਂ ਰਿਸ਼ਤੇਦਾਰ ਹੁੰਦੇ ਆ ਨਾ, ਟਰੀਟ ਕਰਨਾ, ਉਹ ਵੀ ਹੱਥ ਜਾ ਕੇ ਮਿਲਾਉਂਦਾ ਜੀ। ਠੀਕ ਹੈ, ਚਲੋ ਕੋਈ ਗੱਲ ਨਹੀਂ, ਜਿੱਦਾਂ ਵੀ ਜਾ ਕੇ ਬੈਠੇ ਉੱਥੇ ਜਾ ਕੇ ਗੱਲਬਾਤ ਚੱਲੀ ਤੇ ਵੀ ਸਾਰੀਆਂ ਗੱਲਾਂ ਹੋਈਆਂ ਜੋ ਵੀ ਹੋਈਆਂ, ਤੇ ਬੰਦੇ ਨੇ ਐਕਸੈਪਟ ਵੀ ਕੀਤਾ ਕਿ ਮੈਂ ਆਹ ਗੱਲ ਸੀਗੀ ਵੀ ਮੈਨੂੰ ਇੰਝ ਲੱਗਿਆ ਕਿ ਇਹਨੇ ਮੇਰਾ ਰਿਸ਼ਤਾ ਭਜਾਇਆ। ਠੀਕ ਹੈ, ਉਹ ਗੱਲ ਆਪਾਂ ਬਾਅਦ ਵਿੱਚ ਕਰਾਂਗੇ, ਜੋ ਕਿ ਇਹਨਾਂ ਨੇ ਗਲਤ ਇਲਜ਼ਾਮ ਲਗਾਇਆ ਸੀ, ਉਹ ਗੱਲ ਆਪਾਂ ਬਾਅਦ ਚ ਕਰਾਂਗੇ। ਪਹਿਲਾਂ ਆਪਾਂ ਜੋ ਘਟਨਾ ਹੋਈ ਉਹਦੀ ਗੱਲ ਕਰਦੇ ਹਾਂ ਨਾ। ਉਹ ਗੱਲ ਹੋਈ, ਸਾਰੀ ਗੱਲ ਹੋ ਗਈ ਤੇ ਲਾਸਟ ਤੇ ਕੀ ਹੋਇਆ, ਕਹਿੰਦਾ ਵੀ ਤੁਹਾਡੀ ਰਿਸ਼ਤੇਦਾਰੀ ਦਾ ਮਾਮਲਾ ਜੀ, ਥਾਣੇਦਾਰ ਸੀਗਾ ਜੋ ASI ਸੀਗਾ ਬੀਰਬਲ ਸਿੰਘ, ਕਹਿੰਦਾ ਤੁਹਾਡੀ ਰਿਸ਼ਤੇਦਾਰੀ ਦਾ ਮਾਮਲਾ, ਕੋਈ ਗੱਲ ਨਹੀਂ, ਰਾਜੀਨਾਮਾ ਕਰ ਲਓ ਨਾ। ਵੀ ਅਸੀਂ ਕਿਹਾ ਵੀ ਰਾਜੀਨਾਮਾ ਕਾਹਦਾ ਕਰ ਲਈਏ ਨਾ, ਇੱਕ ਤਾਂ ਵੀ ਇੰਨੇ ਐਡਾ ਵੱਡਾ ਪਾਪ ਕਰਿਆ, ਰਾਜੀਨਾਮਾ ਕਿਹੜੀ ਗੱਲ ਦਾ ਕਰਨਾ। ਤੇ ਉਹ ਕਹਿੰਦਾ ਜੀ, ਆਪਣੇ ਰੂਪ ਸਿੰਘ ਕਹਿੰਦਾ ਜੀ, ਬਾਬਾ ਨਾਨਕ ਸਾਹਮਣੇ ਪਿੱਛੇ ਫੋਟੋ ਸੀਗੀ, ਕਹਿੰਦਾ ਮੈਂ ਬਾਬੇ ਨਾਨਕ ਨੂੰ ਪ੍ਰਤੱਖ ਮੰਨ ਕੇ ਜੀ ਮੈਂ ਕਹਿੰਦਾ ਜੀ ਮੈਂ ਕੁਝ ਕਰਿਆ ਹੀ ਨਹੀਂਗਾ, ਮੈਂ ਲੜਿਆ ਹੀ ਨਹੀਂਗਾ। ਤਾਂ ਉੱਥੇ ਕ੍ਰੋਧ ਵੀ ਕਹਿ ਸਕਦੇ ਹਾਂ, ਠੀਕ ਹੈ, ਤੇ ਇਹ ਵੀ ਕਹਿ ਸਕਦੇ ਹਾਂ ਵੀ ਇੰਨਾ ਵੱਡਾ ਪਾਪ ਕਰਕੇ ਬੰਦਾ ਸ਼ਰੇਆਮ ਸਹੁੰ ਚੱਕੀ ਜਾਂਦਾ, ਸ਼ਰੇਆਮ ਮੁੱਕਰ ਗਿਆ। ਵੀ ਅਸੀਂ ਨਾਲ ਦੀ ਨਾਲ ਉੱਥੋਂ ਖੜੇ ਹੋ ਗਏ ਵੀ ਇਹ ਥਾਣਿਆਂ 'ਚ ਕਾਹਦੀਆਂ ਸਹੁੰ ਆਉਂਦੀਆਂ ਨਾ, ਕੱਲ੍ਹ ਨੂੰ ਕੋਈ ਕਤਲ ਕਰਕੇ ਕਹਿ ਦੇ ਕਿ ਮੈਂ ਸਹੁੰ ਚੱਕਦਾ ਜੀ, ਮੈਂ ਕਤਲ ਹੀ ਨਹੀਂ ਕੀਤਾ, ਠੀਕ ਹੈ, ਮੈਂ ਹੀ ਹਾਂ, ਚੱਲ ਮੈਂ ਕਿਸੇ ਨੂੰ ਮਾਰ ਦਿੰਦਾ, ਠੀਕ ਹੈ, ਬਾਅਦ 'ਚ ਮੈਂ ਥਾਣੇ ਜਾ ਕੇ ਕਹਿ ਦੂੰਗਾ ਠੀਕ ਹੈ ਜੀ ਮੈਂ ਕਤਲ ਨਹੀਂ ਕੀਤਾ, ਜਾਂ ਮੈਂ ਚੋਰੀ ਕੀਤੀ ਹੈ ਨਾ, ਸ਼ਰੇਆਮ ਮੈਂ ਫੜਿਆ ਗਿਆ ਚੋਰੀ ਕੀਤੀ ਹੈ ਨਾ, ਤੇ ਮੈਂ ਕਹਿ ਤਾ ਮੈਂ ਚੋਰੀ ਨਹੀਂ ਕੀਤੀ, ਐਦਾਂ ਹੁੰਦਾ ਥਾਣਿਆਂ 'ਚ? ਚਲੋ ਇਹ ਗੱਲ ਹੋਈ, ਉੱਥੇ ਥੋੜਾ ਗੱਲ ਹੀ ਏਦਾਂ ਦੀ ਹੋਈ, ਜਾ ਕੇ ਅਸੀਂ ਬਾਹਰ ਆ ਗਏ। ਬਾਹਰ ਆਏ ਤੇ ਮੈਂ ਜਾ ਕੇ ਵੀ ਉਹਨਾਂ ਨੇ ਕਿਹਾ, ਮੈਂ ਕਿਹਾ ਸਰ ਏਦਾਂ ਨਹੀਂ ਹੁੰਦਾ। ਮੈਂ ਦੇਖੋ ਪੜ੍ਹੇ ਲਿਖਿਆਂ ਦੀ ਆਹੀ ਹੁੰਦਾ ਵੀ ਵਾਰਤਾਲਾਪ ਕਰਨ ਦਾ ਤਰੀਕਾ ਜੋ ਹੁੰਦਾ, ਮੈਂ ਉਹਨਾਂ ਨੂੰ ਹਰ ਵਾਰ ਜਦੋਂ ਵੀ ਮਿਲਿਆ, ਮੈਂ ਸਰ ਕਹਿ ਕੇ ਗਿਆ ਨਾ। ਉਹਨਾਂ ਨੇ ਅੱਗੋਂ ਮੇਰੇ ਕੋਲ ਕਿਹਾ ਵੀ ਨਹੀਂ, ਆਹੀ ਹੋਊਗਾ, ਜੋ ਤੇਰੇ ਕੋਲ ਹੁੰਦਾ ਕਰ ਲੈ, ਹੋਰ ਕੁਝ ਨਹੀਂ ਹੋ ਸਕਦਾ। ਤਾਂ ਉਦੋਂ ਲੱਗਿਆ ਵੀ ਹਾਂ ਠੀਕ ਹੈ, ਜੋ ਸੁਣਦੇ ਆ ਰਹੇ ਸੀਗੇ ਵੀ ਉੱਦਾਂ ਹੀ ਹੋਇਆ, ਠੀਕ ਹੈ। ਚਲੋ ਅਸੀਂ ਉੱਥੋਂ ਆਏ ਤੇ ਘਰ ਆ ਗਏ। ਘਰ ਆ ਕੇ ਵੀ ਹੁਣ ਸਾਰੇ ਬੰਦੇ ਪੁੱਛਦੇ ਆ, ਜਿਹਨੂੰ ਵੀ ਗੱਲ ਕਰਦੇ ਸੀ ਵੀ ਅਸੀਂ ਏਦਾਂ ਕਰਕੇ ਆ ਕੇਸ ਲਗਾਇਆ, ਹਰ ਬੰਦਾ ਮਤਲਬ ਇੱਕ ਬੰਦੇ ਨੇ ਵੀ ਸ਼ੋਰਟੀ ਨਹੀਂ ਦਿੱਤੀ ਵੀ ਤੁਹਾਨੂੰ ਇਨਸਾਫ ਮਿਲ ਜਾਏਗਾ। ਹਰ ਬੰਦੇ ਨੇ ਕਿਹਾ ਵੀ ਤੁਹਾਡਾ ਕੁਝ ਨਹੀਂ ਬਣਦਾ, ਵੀ ਇੰਨੀ ਗਰੰਟੀ ਹੈਗੀ ਸਾਡੇ ਪ੍ਰਸ਼ਾਸਨ ਵਾਸਤੇ, ਇੰਨਾ ਕੁਝ ਹੈਗਾ ਕਿ ਸਭ ਬੰਦੇ ਕਹਿੰਦੇ ਵੀ ਤੁਹਾਡਾ ਕੁਝ ਨਹੀਂ ਬਣਦਾ, ਮਤਲਬ police ਕੁਝ ਨਹੀਂ ਕਰਦੀ। ਅਸੀਂ ਕਿਹਾ ਵੀ ਠੀਕ ਹੈ, ਵੀ ਇਹ ਨਹੀਂ ਕਰਦੇ, ਇਸ ਤੋਂ ਉੱਪਰ ਵਾਲੇ ਤਾਂ ਕਰਨਗੇ। ਚਲੋ ਅਸੀਂ ਇੱਕ ਦਿਨ ਦੀ ਛੁੱਟੀ ਵਿੱਚੋਂ ਆ ਗਏ। ਅਗਲੇ ਦਿਨ ਅਸੀਂ ਉੱਥੇ 1 ਤਾਰੀਖ ਨੂੰ, ਹਾਂ 31, ਇਹਨਾਂ ਨੇ ਸਾਨੂੰ 30 ਨੂੰ ਬੁਲਾਇਆ, 31 ਦਾ ਵਿੱਚ ਸੰਡੇ ਆ ਗਿਆ ਤੇ ਅਗਲੇ ਦਿਨ ਸੋਮਵਾਰ ਨੂੰ ਅਸੀਂ ਐਸਐਸਪੀ ਦਫ਼ਤਰ ਚਲੇ ਗਏ ਨਾ, ਟਾਈਪ ਕਰਵਾਇਆ। ਨਾਲ ਹੀ ਮੈਂ ਤੁਹਾਡੇ ਉਹ ਵੀ ਰਿਪੋਰਟ ਲਗਾ ਦਿੰਦਾ ਨਾ, ਟਾਈਪ ਕਰਵਾ ਕੇ ਤੇ ਜੋ ਵੀ ਘਟਨਾ ਸਥਲ ਤੇ ਹੋਇਆ ਸਭ ਕੁਝ, ਆਪਾਂ ਉੱਥੇ ਚੱਲ ਗਏ। ਉੱਥੇ ਜਾ ਕੇ ਗੱਲ ਹੋਈ ਉਹਨਾਂ ਨਾਲ, ਵੱਡੇ ਅਫਸਰ ਨਾਲ ਗੱਲ ਹੋਈ। ਕਹਿੰਦੇ ਕੋਈ ਨਾ, ਤੁਹਾਡੀ ਹੁਣ ਸੁਣਵਾਈ ਹੋਊਗੀ, ਹੁਣ ਅਸੀਂ ਇੱਥੋਂ ਭੇਜ ਰਹੇ ਹਾਂ, ਕੋਈ ਗੱਲ ਨਹੀਂ, ਤੁਸੀਂ ਹੋ ਜਾਏਗਾ। ਚਲੋ ਅਸੀਂ ਉੱਥੇ ਗਏ। ਉਸ ਤੋਂ ਅਗਲੇ ਦਿਨ ਜੀ ਬੀਰਬਲ ਸਿੰਘ ਫਿਰ ਘਰ ਆਉਂਦੇ ਜੀ, ਆਉਂਦੇ ਆ ਤੇ ਉਦੋਂ ਟਾਈਮ ਹੋਣਾ 10:15 ਦਾ, 10:30 ਦਾ ਲਗਭਗ ਹੋਣਾ। ਆਉਂਦੇ ਤੇ ਪਾਪਾ ਜੀ ਘਰ ਆਏ ਨਹੀਂ ਸੀ, ਆਪਣੇ ਇਹਨਾਂ ਨੇ ਪਾਠ ਰੱਖਿਆ ਸੀਗਾ ਬਾਰਡਰ ਏਰੀਆ 'ਚ, ਜਿੱਥੇ ਨੈਟਵਰਕ ਵੀ ਨਹੀਂ ਹੁੰਦਾ, ਮਤਲਬ ਫੋਨ ਵੀ ਨਹੀਂ ਲੱਗ ਰਿਹਾ ਸੀ। ਇਹ ਆਏ ਤੇ ਆ ਕੇ ਕਹਿੰਦੇ ਜੀ 11 ਵਜੇ ਥਾਣੇ ਪਹੁੰਚਣਾ ਜੀ। ਇੱਕ ਏਦਾਂ ਕਰਕੇ ਚਿੱਠੀ ਲਿਖੀ ਆਪਦੇ ਪੈਨ ਨਾਲ ਲਿਖ ਕੇ, ਮੈਨੂੰ ਕਹਿੰਦੇ ਸਾਈਨ ਕਰ ਦੇ। ਤੇ ਸਾਈਨ ਕਰਨ ਲੱਗੇ ਮੈਂ ਦੇਖਿਆ, ਕਹਿੰਦੇ ਵੀ ਅੱਜ ਦਾ ਉਸੇ ਦਿਨ ਦੀ ਤਾਰੀਖ ਪਾਈ, ਠੀਕ ਹੈ, ਯਾਨੀ ਕਿ 3 ਤਾਰੀਖ ਸੀ ਸ਼ਾਇਦ, 3 ਤਾਰੀਖ ਪਾਈ ਤੇ ਕਹਿੰਦੇ ਵੀ 3 ਤਾਰੀਖ ਨੂੰ ਤੁਸੀਂ 11 ਵਜੇ ਥਾਣੇ ਪਹੁੰਚਣਾ। 10:30 ਹੋਰ ਰੱਖੇ ਸੀਗੇ, ਇੱਥੋਂ 40 ਮਿੰਟ ਦਾ ਤਾਂ ਰਸਤਾ ਹੀ ਹੈ ਵੈਸੇ ਇੱਧਰ, ਆਪਾਂ ਕਿਹੜਾ ਗੱਡੀਆਂ ਵਾਲੇ ਹੈਗੇ ਆ ਨਾ, 40 ਮਿੰਟ ਦਾ ਵੈਸੇ ਰਸਤਾ। ਤੇ ਅੰਕਲ ਇੱਥੇ ਆਪਣੇ police ਪ੍ਰਸ਼ਾਸਨ ਵਿੱਚ ਪਹਿਲਾਂ ਰਿਟਾਇਰ ਅਫਸਰ ਹੈਗਾ ਜੀ ਜੰਗੀਰ ਸਿੰਘ ਜੀ, ਉਹ ਆਪਣੇ ਪੜੋਸ 'ਚ ਉਹ ਕੋਲ ਖੜੇ ਸੀ। ਉਹ ਕਹਿੰਦੇ ਵੀ ਆਹ ਕੀ ਹੈ, ਤੁਸੀਂ ਪਹਿਲਾਂ ਨਾ ਤਾਂ ਕੋਈ ਇਹਨਾਂ ਨੂੰ ਦੱਸਿਆ, ਨਾ ਕੁਛ ਕਿਸੇ ਤਰ੍ਹਾਂ ਦਾ ਕੋਈ ਨੋਟਿਸ ਨਹੀਂ, ਸਿੱਧਾ ਜਾ ਕੇ ਤੁਸੀਂ ਹੁਣ 10:30 ਵਜੇ ਕਹਿ ਰਹੇ ਵੀ 11 ਵਜੇ ਪਹੁੰਚਣਾ, ਟਾਈਮ ਤਾਂ ਦਿਓ। ਤੇ ਫਿਰ ਮੈਨੂੰ ਕਹਿੰਦੇ ਕਦੋਂ ਦਾ ਟਾਈਮ ਲੈਣਾ? ਮੈਂ ਕਿਹਾ ਜੀ ਡੈਡੀ ਭੋਗ ਪਾਉਣਗੇ ਕੱਲ੍ਹ ਨੂੰ ਤੇ ਪਰਸੋਂ ਨੂੰ ਅਸੀਂ ਆ ਜਾਵਾਂਗੇ। ਚਲੋ ਉਸ ਤੋਂ ਅਗਲੇ ਦਿਨ ਸਾਨੂੰ ਟਾਈਮ ਮਿਲਿਆ, ਹੋ ਗਿਆ, ਸਾਈਨ ਕਰਤੇ ਮੈਂ। ਚਲੋ ਠੀਕ ਹੈ। ਹੁਣ ਦੇਖ ਲਓ, 1, 2, 3, 4, ਚੌਥਾ ਗੇੜਾ ਥਾਣੇ ਦਾ, ਤੇ ਜਿਹਨੇ ਪਾਪ ਕੀਤਾ ਉਹ ਇੱਕ ਵਾਰੀ ਗਿਆ, ਠੀਕ ਹੈ। ਚਲੋ ਅਸੀਂ ਉੱਥੇ ਗਏ, ਉਹਨਾਂ ਨੇ ਇਹ ਵਿੱਚ ਲਿਖਿਆ ਸੀਗਾ ਕਿ ਜੋ ਤੁਹਾਡੇ ਸਬੂਤ ਹੈਗੇ ਆ ਜਾਂ ਜਿੱਦਾਂ ਵੀ ਹੈਗਾ ਤੁਸੀਂ ਲੈ ਕੇ ਆ ਜਾਓ। ਚਲੋ ਅਸੀਂ ਪਹੁੰਚ ਗਏ ਜੀ। ਪਹੁੰਚ ਗਏ ਤਾਂ SHO ਸਾਹਿਬ ਨੂੰ ਮਿਲੇ ਤੇ ਪਹਿਲਾਂ ਆਪਣੇ ਬੀਰਬਲ ਜੀ ਹੈ ਨਹੀਂ ਸੀਗੇ ਉੱਥੇ, ਉਹ ਗਏ ਸੀਗੇ ਹਾਈ ਕੋਰਟ। ਉੱਥੋਂ ਆਏ ਤੇ ਉਦੋਂ ਤੱਕ SHO ਵੀ ਖਾਣਾ ਖਾ ਕੇ ਆ ਗਏ ਤੇ ਅਸੀਂ ਉਹਨਾਂ ਨੂੰ ਮਿਲੇ ਜਾਂ ਗੱਲਬਾਤ ਹੋਈ। ਕਹਿੰਦੇ ਜੀ, ਤੁਹਾਡਾ ਤਾਂ ਰਾਜ਼ੀਨਾਮਾ ਹੋ ਗਿਆ ਸੀਗਾ। ਅਸੀਂ ਕਿਹਾ, ਨਹੀਂ, ਸਾਡਾ ਕੋਈ ਰਾਜ਼ੀਨਾਮਾ ਨਹੀਂ ਹੋਇਆ, ਇੱਦਾਂ ਦਾ ਗੱਲ ਹੈ। ਕਹਿੰਦਾ ਹਾਂ, ਉੱਥੋਂ ਫੋਨ ਤਾਂ ਆਇਆ ਸੀਗਾ, ਬਟ ਸਾਨੂੰ ਅੱਜ ਫੋਨ ਆਇਆ। ਦੇਖੋ, ਹੁਣ ਕਹਿੰਦਿਆਂ ਇਹ ਸਹੀ ਵੀ ਨਹੀਂ ਲੱਗਦਾ ਤੇ ਕਿੰਨੀ ਗਲਤ ਗੱਲ ਵੀ ਹੈਗੀ ਹੈ ਨਾ। ਬਾਕੀ ਮੈਂ ਤਾਂ ਪਾਪੀ ਬੰਦਾ ਹਾਂ ਹੀ ਹੈ ਨਾ, ਠੀਕ ਹੈ। ਮੇਰੇ ਤਾਂ ਮਤਲਬ ਕੇਸ ਵੀ ਕੱਟੇ ਹੋਏ ਆ, ਠੀਕ ਹੈ, ਦਾੜ੍ਹੀ ਦੇ ਕੇਸ ਕੱਟੇ ਹੋਏ ਆ, ਮੈਂ ਅੰਮ੍ਰਿਤਪਾਨ ਵੀ ਨਹੀਂ ਕੀਤਾ, ਮੈਂ ਆਪਦੇ ਆਪ ਨੂੰ ਮਤਲਬ ਪਾਪੀ ਬੰਦਾ ਸਮਝਦਾ, ਠੀਕ ਹੈ। ਪਰ ਆਪਾਂ ਨਾ ਤਾਂ ਕਿਸੇ ਇੱਦਾਂ ਦਾ ਕੋਈ ਗੱਲ ਕੀਤੀ ਹੈਗੀ ਹੈ, ਠੀਕ ਹੈ, ਤੇ ਨਾ ਹੀ ਆਪਾਂ ਕੋਈ ਇੱਦਾਂ ਦੀ ਹਮਾਇਤ ਕਰਦੇ ਕਿਸੇ ਦੀ। ਤਾਂ ਮੈਂ ਸਭ ਤੋਂ ਪਹਿਲਾਂ ਜਦੋਂ ਇਹ ਕੁਛ ਹੋਇਆ ਸੀ, ਸਭ ਤੋਂ ਪਹਿਲਾਂ ਵਰਿੰਦਰ ਸਿੰਘ ਖਾਲਸਾ ਨੂੰ ਫੋਨ ਕਰਿਆ ਸੀ, ਉਹਨਾਂ ਨੇ ਮੈਨੂੰ ਬੁਲਾਇਆ ਵੀ ਸੀਗਾ, ਠੀਕ ਹੈ, ਗੱਲ ਵੀ ਕੀਤੀ ਹੈ, ਬਟ ਆਪਾਂ ਉਹਨਾਂ ਨੂੰ ਕਿਹਾ ਵੀ ਠੀਕ ਹੈ, ਪੰਥਕ ਤੌਰ ਤੇ ਤੁਸੀਂ ਜੋ ਕਹਿੰਦੇ ਹੋ ਆਪਾਂ ਨੂੰ ਮਨਜ਼ੂਰ ਨਹੀਂ ਹੈ, ਠੀਕ ਹੈ। ਇਹ ਤਾਂ ਮਤਲਬ ਕੋਈ ਵੀ ਬੰਦਾ ਕਿਸੇ ਦੀ ਵੀ ਕੇਸਾਂ ਦੀ ਬੇਅਦਬੀ ਕਰ ਦੂਗਾ, ਠੀਕ ਹੈ, ਦਾੜ੍ਹੀ ਪੁੱਟ ਦੂਗਾ, ਠੀਕ ਹੈ, ਉਸ ਤੋਂ ਬਾਅਦ ਜਾ ਕੇ ਉਹ ਕਹਿੰਦੇ ਜੀ ਆਪਾਂ ਉੱਥੋਂ ਪੰਥ ਤੋਂ ਏਦਾਂ ਕਰਵਾ ਦਿੰਦੇ ਜੀ, ਭਾਂਡੇ ਮੰਜਵਾ ਦਿੰਦੇ ਜੀ, ਇਹ ਕਰਵਾ ਦਿੰਦੇ। ਤੇ ਠੀਕ ਹੈ, ਜੋ ਤੁਹਾਡਾ ਪੰਥਕ ਦਾ ਹੈ ਕਰਵਾ ਸਕਦੇ ਹੋ, ਕੋਈ ਦਿੱਕਤ ਨਹੀਂ, ਬਟ ਕਾਨੂੰਨ ਵਾਲਾ ਤਾਂ ਤੁਸੀਂ ਜੋ ਕਾਰਵਾਈ ਬਣਦੀ ਕਰਨ ਦਿਓ। ਉਸ ਦਿਨ SHO ਸਾਹਿਬ ਨੇ ਕਿਹਾ ਵੀ ਜੋ ਤੁਹਾਡੇ ਪਿੰਡ ਦਾ ਜੋ ਪ੍ਰਧਾਨ ਹੈ, ਜੋ ਵੱਡੀ ਕਿਰਪਾਨ ਰੱਖਦੇ ਆਪਦੇ ਕੋਲ, ਵਰਿੰਦਰ ਸਿੰਘ ਜੀ, ਉਹਨਾਂ ਦਾ ਫੋਨ ਆਇਆ ਸੀ ਕਿ ਰਾਜ਼ੀਨਾਮਾ ਹੋ ਗਿਆ। ਹਾਲਾਂਕਿ ਸਾਡਾ ਕੋਈ ਰਾਜ਼ੀਨਾਮਾ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ, ਠੀਕ ਹੈ। ਅਸੀਂ ਥਾਣੇ ਵਿੱਚ ਆਹਮਣੇ ਸਾਹਮਣੇ ਸੀ, ਉਸ ਤੋਂ ਬਾਅਦ ਆਹਮਣੇ ਸਾਹਮਣੇ ਵੀ ਨਹੀਂ ਹੋਏ, ਠੀਕ ਹੈ। ਇਹਨਾਂ ਨੇ ਜਾ ਕੇ ਉੱਥੇ ਵੀ ਫੋਨ ਕਰਤਾ। ਮੈਨੂੰ ਇਸ ਗੱਲ ਦਾ ਬਹੁਤ ਹੀ ਬੁਰਾ ਲੱਗਿਆ, ਠੀਕ ਹੈ, ਚਾਹੇ ਇਹਦਾ ਤੁਸੀਂ ਜੋ ਵੀ ਕਹੋ, ਠੀਕ ਹੈ, ਬਟ ਮੈਂ ਜੇਕਰ ਮੈਂ ਵਰਿੰਦਰ ਸਿੰਘ ਖਾਲਸਾ, ਯਾਨੀ ਕਿ ਮੈਂ ਖਾਲਸਾ ਹੁੰਦਾ ਨਾ, ਮੇਰਾ ਖੂਨ ਹੁਣ ਤਾਂ ਚਲੋ ਠੀਕ ਹੈ, ਤੁਸੀਂ ਕਹਿ ਸਕਦੇ ਹੋ ਮੇਰਾ ਪਿਓ ਹੈਗਾ, ਠੀਕ ਹੈ, ਉਹਦੇ ਨਾਲ ਏਦਾਂ ਤਾਂ ਕਰਕੇ ਏਦਾਂ ਗੁੱਸੇ 'ਚ ਗੱਲ ਕਰ ਰਿਹਾ। ਜੇਕਰ ਕਿਸੇ ਖਾਲਸੇ ਨਾਲ ਹੁੰਦਾ ਤੇ ਮੈਂ ਖਾਲਸਾ ਹੁੰਦਾ ਤੇ ਮੇਰਾ ਖੂਨ ਪੂਰਾ ਉਬਾਲੇ ਮਾਰਨਾ ਸੀ। ਮੈਂ ਕਦੇ ਇਹ ਹਰਕਤ ਕਦੇ ਨਹੀਂ ਕਰਨਾ ਸੀ। ਸਗੋਂ ਮੈਂ ਵੀ ਕਹਿਣਾ ਸੀਗਾ ਇਹਦੇ ਤੇ ਕਾਨੂੰਨੀ ਕਾਰਵਾਈ ਤਾਂ ਹੋਣੀ ਹੋਣੀ ਚਾਹੀਦੀ ਹੈ, ਬਾਕੀ ਜਿਹੜੀ ਆਪਣੀ ਪੰਚਾਇਤ ਦੀ ਕਾਰਵਾਈ ਹੋ ਗਈ ਜਾਂ ਪੰਥਕ ਦੀ ਕਾਰਵਾਈ ਹੋ ਗਈ, ਉਹ ਅਲੱਗ ਤੋਂ ਹੋਣੀ ਚਾਹੀਦੀ ਹੈ, ਠੀਕ ਹੈ। ਇਹਨੇ ਜੋ ਵੀ ਕਰਿਆ ਗਲਤ ਕਰਿਆ, ਠੀਕ ਹੈ, ਚਲੋ ਠੀਕ ਹੈ, ਇਹਨੇ ਸੋਚਿਆ ਹੋਣਾ ਜੋ ਵੀ, ਕਹਿੰਦਾ ਵੀ ਸਾਡੇ ਪਿੰਡ ਦਾ ਮਾਮਲਾ ਜੀ, ਮੈਂ ਆਪੇ ਸੁਲਝਾ ਲੂੰਗਾ, ਚਲੋ ਠੀਕ ਹੈ। ਅਸੀਂ ਕਹਿੰਦੇ ਹਾਂ ਜੀ ਸਾਡਾ ਕੋਈ ਰਾਜ਼ੀਨਾਮਾ ਨਹੀਂ ਹੈ, ਤੁਸੀਂ ਕੋਈ ਕਾਰਵਾਈ ਕਰੋ। ਦੇਖੋ, 1 ਤਾਰੀਖ ਤੋਂ SSP ਦਫ਼ਤਰ ਤੋਂ ਮਾਰਕ ਹੋਈ ਆਪਣੀ, ਜੋ ਕਿ 326922 ਐਪਲੀਕੇਸ਼ਨ ਨੰਬਰ ਹੈਗਾ, ਠੀਕ ਹੈ, ਮੈਂ ਨਾਲ ਲਗਾ ਵੀ ਦਿਆਂਗਾ। 1 ਤਾਰੀਖ ਨੂੰ ਉੱਥੋਂ ਮਾਰਕ ਹੋਈ, ਠੀਕ ਹੈ। ਉਸ ਤੋਂ ਬਾਅਦ 10 ਤਾਰੀਖ ਨੂੰ SHO ਸਾਹਿਬ ਅੱਗੇ ਮਾਰਕ ਕਰਦੇ ਆ, 10 ਦਿਨਾਂ ਦੇ ਬਾਅਦ। ਕਿਹਨੂੰ ਮਾਰਕ ਕਰਦੇ ਆ, ਠੀਕ ਹੈ, ਉਹ ਤੁਸੀਂ ਆਪ ਹੀ ਦੇਖ ਲਿਓ, ਮੈਂ ਤੁਹਾਨੂੰ ਉਹ ਵੀ ਮੈਸੇਜ ਲਗਾ ਦਾਂਗਾ। ਉਹਦੇ ਨਾਲ ਮੈਂ ਫੋਨ ਤੇ ਵੀ ਗੱਲ ਹੋਈ ਸੀਗੀ, ਠੀਕ ਹੈ। ਉਹਨਾਂ ਦਾ ਨਾਮ ਵਿੱਚ ਲਿਖਿਆ ਸੀ, ਮੈਨੂੰ ਖੈਰ ਹੁਣ ਯਾਦ ਨਹੀਂ ਹੈਗਾ। ਤੇ ਉਹਨਾਂ ਨੂੰ ਮਾਰਕ ਹੋਈ ਤੇ ਉਹਨਾਂ ਨਾਲ ਮੈਂ ਗੱਲ ਕੀਤੀ, ਕਹਿੰਦੀ ਵੀ ਮੈਨੂੰ ਗਲਤੀ ਨਾਲ ਮਾਰਕ ਹੋ ਗਈ, ਠੀਕ ਹੈ। ਦੇਖੋ ਕਿੰਨਾ ਮਤਲਬ ਸ਼ਰਮਨਾਕ ਇਹ ਚੀਜ਼ ਹੈਗੀ ਹੈ ਵੀ ਇੱਕ ਬੰਦੇ ਨੇ ਬੇਅਦਬੀ ਕੀਤੀ, ਕੇਸਾਂ ਦੀ ਬੇਅਦਬੀ ਕੀਤੀ ਤੇ ਉਹਦੇ ਜਿਹੜੀ ਐਪਲੀਕੇਸ਼ਨ ਚੱਲ ਰਹੀ, ਉਹ ਤੁਸੀਂ ਕਿੱਧਰ ਵੀ ਪਤਾ ਨਹੀਂ ਕਿਹਨੂੰ ਮਾਰਕ ਕਰ ਦੇ ਰਹੇ ਹੋ, ਠੀਕ ਹੈ। ਉਹਦੇ ਤੇ ਕੋਈ ਐਕਸ਼ਨ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ, ਠੀਕ ਹੈ। ਚਲੋ ਜੋ ਹੋ ਗਿਆ। ਤਾਂ ਅੱਜ 26 ਤਰੀਕ, ਮੈਂ ਇੱਕ ਮਹੀਨਾ ਇਸ ਕਰਕੇ ਹੀ ਸੋਸ਼ਲ ਮੀਡੀਆ ਸੰਗਤ ਦੇ ਸਾਹਮਣੇ ਇਸ ਕਰਕੇ ਨਹੀਂ ਆਇਆ। ਮੈਂ ਸੋਚਦਾ ਸੀਗਾ ਵੀ ਕੋਈ ਨਾ ਕੋਈ ਤੇ ਨਿਆਂ ਦਿਲਾ ਸਕਦਾ, ਠੀਕ ਹੈ। ਹੋਰ ਵੀ ਪੰਥਕ ਬੰਦੇ ਜਿਨ੍ਹਾਂ ਨੇ ਮਤਲਬ ਸਾਥ ਦੇਣ ਦੀ ਕੋਸ਼ਿਸ਼ ਕੀਤੀ, ਠੀਕ ਹੈ, ਤਾਂ ਉਹਨਾਂ ਨੂੰ ਵੀ ਰੋਕ ਲਿਆ ਗਿਆ। ਹੁਣ ਇਹ ਤਾਂ ਉਸ ਬੰਦੇ ਨੇ, ਰੂਪ ਸਿੰਘ ਨੇ ਥਾਣੇ ਦੇ ਵਿੱਚ ਸ਼ਰੇਆਮ ਕਿਹਾ ਸੀ ਕਿ ਵਰਿੰਦਰ ਸਿੰਘ ਖਾਲਸਾ ਮੇਰੇ ਨਾਲ ਹੈ, ਠੀਕ ਹੈ। ਤਾਂ ਇਹ ਚੀਜ਼ਾਂ ਸਹੀ ਨਹੀਂ ਹੈਗੀਆਂ, ਠੀਕ ਹੈ। ਤੁਸੀਂ ਠੀਕ ਹੈ, ਆਪਦੀ ਜੋ ਰਾਜਨੀਤਿਕ ਹੈਗੀ ਹੈ, ਇਲੈਕਸ਼ਨ ਹੈਗਾ, ਵੋਟਾਂ ਹੈਗੀਆਂ, ਇਹ ਇੱਕ ਅਲੱਗ ਮੁੱਦਾ ਰਹਿ ਜਾਂਦਾ, ਠੀਕ ਹੈ। ਇੱਕ ਪੰਥਕ, ਜੋ ਪੰਥਕ ਬੇਅਦਬੀ ਹੁੰਦੀ ਹੈ, ਠੀਕ ਹੈ, ਉਹ ਅਲੱਗ ਰਹਿ ਜਾਂਦੀ ਹੈ, ਠੀਕ ਹੈ। ਇਹਦੇ ਵਾਸਤੇ ਇਨਸਾਫ ਮਿਲਣਾ ਚਾਹੀਦਾ ਸੀਗਾ, ਠੀਕ ਹੈ, ਨਹੀਂ ਮਿਲਿਆ। ਤਾਂ ਅੱਜ ਇੱਥੇ ਪਿੰਡ ਵਿੱਚ ਸੁਣਨ ਨੂੰ ਆਇਆ ਕਿ ਉਸ ਤੇ 751 ਦੀ ਜੋ FIR, ਪਤਾ ਨਹੀਂ FIR ਹੁੰਦੀ ਹੈ ਕਿ ਨਹੀਂ ਹੁੰਦੀ, 751 ਹੋਇਆ ਤਾਂ ਉਹਦੀ ਬਾਹਰ ਦੀ ਬਾਹਰ ਜ਼ਮਾਨਤ ਹੋ ਗਈ ਹੈ, ਠੀਕ ਹੈ। ਤੇ ਕਿੰਨੀ ਲਾਹਨਤ ਦੀ ਗੱਲ ਹੈਗੀ ਹੈ, ਠੀਕ ਹੈ, ਸਾਡੇ ਵਾਸਤੇ। ਤਾਂ ਤੁਸੀਂ ਆਪ ਦੇਖੋ ਇਹਦੇ, ਮੈਂ ਤਾਂ ਤੁਸੀਂ ਸੋਚੋ, ਖੁਦ ਹੀ ਦੇਖ ਲਓ ਕਿ ਇੱਕ ਪਿੰਡ ਦੇ ਵਿੱਚ, ਠੀਕ ਹੈ, ਇੱਕ ਪਿੰਡ ਵਿੱਚ ਕਿੰਨੇ ਗ੍ਰੰਥੀ ਸਿੰਘ ਹੈਗੇ ਆ ਤੇ ਉਹ ਗ੍ਰੰਥੀ ਸਿੰਘ ਆਪਣੇ ਜੋ ਬੱਚੇ ਹੈਗੇ ਉਹਨਾਂ ਨੂੰ ਗ੍ਰੰਥੀ ਸਿੰਘ ਬਣਨ ਦੀ ਪ੍ਰੇਰਨਾ ਦੇ ਰਹੇ ਕਿ ਨਹੀਂ ਦੇ ਰਹੇ, ਠੀਕ ਹੈ। ਇਹ ਦੇਖੋਗੇ ਤਾਂ ਹੀ ਉਹ ਇਸ ਕਰਕੇ ਨਹੀਂ ਹੋ ਰਿਹਾ ਕਿਉਂਕਿ ਸਾਡੇ ਜਿਹੜੇ ਪੰਥ ਵਿੱਚ, ਠੀਕ ਹੈ, ਜੋ ਸਾਡੇ ਆਗੂ ਬਣੇ ਹੋਏ ਹੈਗੇ ਨਾ, ਉਹੀ ਸਾਡੇ ਨਾਲ ਇਨਸਾਫ ਨਹੀਂ ਕਰ ਸਕਦੇ। ਕਹਿੰਦੇ ਇੱਕ ਗੱਲ ਹੋਰ ਸੁਣਨ ਨੂੰ ਆਇਆ, ਕਹਿੰਦੇ ਦੋ ਖਾਲਸੇ ਖਾਲਸੇ ਨਾ ਆਪਸ ਵਿੱਚ ਲੜ ਪਏ। ਇਦਾਂ ਤਾਂ ਬਹੁਤ ਗਲਤ ਹੈਗਾ ਨਾ, ਜੇਕਰ ਆਪਸ ਵਿੱਚ ਲੜਦੇ ਨਾ ਫਿਰ ਤਾਂ ਅਲੱਗ ਗੱਲ ਸੀਗੀ, ਠੀਕ ਹੈ। ਆਪਾਂ ਵੀਡਿਓ ਬਹੁਤ ਲੰਬੀ ਹੋ ਗਈ ਹੈ, ਅਖੀਰ ਤੇ ਤੁਸੀਂ ਇਸ ਗੱਲ ਦਾ ਨਿਚੋੜ ਕੱਢ ਲਿਆ, ਠੀਕ ਹੈ। ਹੁਣ ਗੱਲ ਆਉਂਦੀ ਹੈ ਵੀ ਉਹ ਗਲ ਕਿਉਂ ਪਿਆ ਸੀਗਾ, ਉਹ ਆਪਾਂ ਅਗਲੀ ਵੀਡਿਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ, ਠੀਕ ਹੈ। ਉਹ ਵੀ ਵਿਦ ਸਬੂਤ ਸਾਂਝੀ ਕਰਾਂਗਾ, ਠੀਕ ਹੈ। ਜੇ ਕਿਸੇ ਕੋਲ, ਹਾਂ, ਇੱਕ ਚੀਜ਼ ਹੋਰ, ਮੈਂ police ਪ੍ਰਸ਼ਾਸਨ ਨੂੰ ਵੀ ਇਹ ਕਿਹਾ ਸੀਗਾ, ਇਸ ਨੇ ਫੋਨ ਕਰਕੇ ਪਹਿਲਾਂ ਧਮਕੀ ਵੀ ਦਿੱਤੀ ਸੀ ਕਿ ਮੈਂ ਆਹ ਕੰਮ ਕਰਨਾ ਹੈ, ਠੀਕ ਹੈ। ਉਹ ਰਿਕਾਰਡਿੰਗ ਵੀ ਮੈਂ ਨਾਲ ਲਗਾ ਦਿਆਂਗਾ, ਠੀਕ ਹੈ, ਵੀਡਿਓ ਦੇ ਲਾਸਟ ਤੇ ਰਿਕਾਰਡਿੰਗ ਲਗਾ ਦਿਆਂਗਾ, ਠੀਕ ਹੈ। ਇਨਸਾਫ ਨਹੀਂ ਮਿਲਿਆ, 751 ਹੋ ਗਈ, ਕੋਈ ਗੱਲ ਨਹੀਂ, ਠੀਕ ਹੈ। ਇਹ ਵੀਡਿਓ ਬਣਾਉਣ ਦਾ ਮਕਸਦ ਸਿਰਫ ਮੇਰਾ ਇੰਨਾ ਹੈ ਕਿ ਸਾਡੀ ਰਿਸ਼ਤੇਦਾਰੀ ਪੈਂਦੀ ਹੈ ਉਹਨਾਂ ਨਾਲ, ਠੀਕ ਹੈ, ਉਹਨਾਂ ਦਾ ਵਰਤਣਾ ਨਾ ਵਰਤਣਾ, ਮੇਰੀ ਤਾਂ ਬਸ ਹੁਣ ਇੱਕ ਆਹੀ ਹੈ, ਇਹਨੂੰ ਤੁਸੀਂ ਵਾਰਨਿੰਗ ਸਮਝ ਲਓ, ਰਿਕੁਐਸਟ ਸਮਝ ਲਓ, ਜੋ ਮਰਜ਼ੀ ਸਮਝ ਲਓ, ਕਿ ਜਿਸ ਰਿਸ਼ਤੇਦਾਰ ਨੇ ਉਹਨਾਂ ਨਾਲ ਵਰਤਣਾ, ਉਹ ਸਾਡੇ ਨਾਲ ਨਾ ਵਰਤੇ।
ਪਹਿਲੀ ਗੱਲ। ਦੂਜੀ, ਠੀਕ ਹੈ, ਵੋਟਾਂ ਵਾਲੇ ਕੋਈ ਵੀ ਕਿਸੇ ਵੀ ਪਾਰਟੀ ਦਾ ਬੰਦਾ ਸਾਡੇ ਘਰੇ ਨਾ ਆਵੇ। ਜੇ ਆਏਗਾ ਤਾਂ ਜੋ ਹੋਏਗਾ ਉਹ ਉਹਦਾ ਜ਼ਿੰਮੇਦਾਰ ਆਪ ਹੋਏਗਾ, ਖੁਦ ਹੋਏਗਾ, ਠੀਕ ਹੈ। ਮੈਂ ਪਹਿਲਾਂ ਇਸ ਵੀਡੀਓ 'ਚ ਕਹੀ ਜਾਂਦਾ, ਠੀਕ ਹੈ, ਕਿਉਂਕਿ ਰਾਜਨੀਤੀ, ਹਰ ਇੱਕ ਚੀਜ਼ ਤੇ ਰਾਜਨੀਤੀ ਹੁੰਦੀ ਹੈ, ਠੀਕ ਹੈ, ਲੇਕਿਨ ਮੈਨੂੰ ਨਹੀਂ ਪਤਾ ਸੀਗਾ ਕਿ ਇਸ ਚੀਜ਼ ਤੇ ਵੀ ਰਾਜਨੀਤੀ ਕੀ ਕਰਨਗੇ, ਠੀਕ ਹੈ। ਜੇਕਰ ਤੁਸੀਂ ਕਹਿੰਦੇ ਹੋ ਵੀ ਹਾਂ, ਤੁਹਾਡਾ ਰਾਜ਼ੀਨਾਮਾ ਕਰਵਾਉਂਦੇ ਸੀਗੇ, ਮਾਫੀ ਮੰਗਦਾ ਸੀਗਾ, ਐਦਾਂ ਤਾਂ ਅੱਜ ਪਾਪਾ ਜੀ ਦੇ ਉਹ ਗਲ ਪਏ ਆ, ਉਹਨਾਂ ਨੇ ਕੇਸਾਂ ਦੀ ਬੇਅਦਬੀ ਕੀਤੀ ਹੈ। ਕੱਲ ਨੂੰ ਉਹ ਕਿਸੇ ਹੋਰ ਸਿੰਘ ਦੇ, ਗ੍ਰੰਥੀ ਸਿੰਘ ਦੇ ਗਲ ਪੈ ਜਾਣ, ਦਾੜ੍ਹੀ ਦੀ ਬੇਅਦਬੀ ਕਰਦੇ, ਫਿਰ ਮਾਫੀ ਮੰਗ ਲੇਗਾ, ਫਿਰ ਭਾਂਡੇ ਮਾਂਜ ਦੇਗਾ, ਠੀਕ ਹੈ, ਉਹ ਤਾਂ ਰਾਜ਼ੀਨਾਮਾ ਕਰ ਲੈਣਗੇ, ਕੋਈ ਵੱਡੀ ਗੱਲ ਹੀ ਹੈ ਨਹੀਂ ਜੀ। ਆਪਣੇ police ਪ੍ਰਸ਼ਾਸਨ ਵਾਸਤੇ ਇੱਕ ਗੱਲ ਹੀ ਹੈ ਨਹੀਂ ਕੇਸਾਂ ਦੀ ਬੇਅਦਬੀ ਤਾਂ ਨਾ, ਠੀਕ ਹੈ। ਇੱਥੇ ਇੱਕ police ਪ੍ਰਸ਼ਾਸਨ ਵਿੱਚ ਇੱਕ ਪਹਿਲਾਂ ਕੇਸ ਗਿਆ, ਕਹਿੰਦਾ ਸਾਹਿਬ ਅਸੀਂ ਪਹਿਲਾਂ ਨਹੀਂ ਜਾ ਸਕਦੇ, ਜਾਂ ਜਦੋਂ ਤੁਹਾਡੀ ਲੜਾਈ ਹੋ ਗਈ ਉਹ ਤੋਂ ਬਾਅਦ ਜਾ ਸਕਦੇ ਆ। ਮਤਲਬ ਜਦੋਂ ਕਤਲ ਹੋ ਜਾਏ, ਜਦੋਂ ਖੂਨ ਨਿਕਲ ਜਾਏ, ਉਸ ਤੋਂ ਬਾਅਦ police ਪ੍ਰਸ਼ਾਸਨ ਉੱਥੇ ਜਾ ਸਕਦੀ, ਪਹਿਲਾਂ ਨਹੀਂ ਜਾ ਸਕਦੀ ਵੀ ਲੜਾਈ ਖਤਮ ਹੋ ਜਾਏ। ਬਹੁਤ ਗਲਤ, ਬਹੁਤ ਹੀ ਗਲਤ ਇਹ ਢਾਂਚਾ ਬਣਿਆ, ਠੀਕ ਹੈ। ਤਾਂ ਮੈਂ ਬਹੁਤ ਵਧੀਆ ਮੰਨਦਾ ਸੀਗਾ, ਠੀਕ ਹੈ, aam admi ਸਰਕਾਰ ਜੋ ਸੀਗੀ, ਭਗਵੰਤ ਮਾਨ ਜੀ, ਵੀਡਿਓ ਮੈਂ ਬਹੁਤ ਦੇਖਦਾ ਰਹਿਣਾ ਵੀ ਆਹ ਹੋ ਗਿਆ ਜੀ, ਭ੍ਰਿਸ਼ਟਾਚਾਰ ਖਤਮ ਹੋ ਗਿਆ ਜੀ, ਸਭ ਕੁਝ ਵਧੀਆ ਹੋ ਗਿਆ, ਬਟ ਕੁਝ ਨਹੀਂ ਹੋਇਆ। ਗਰਾਊਂਡ ਲੈਵਲ ਤੇ ਤੁਸੀਂ ਦੇਖੋਗੇ ਕੁਝ ਵੀ ਨਹੀਂ ਹੋਇਆ, ਠੀਕ ਹੈ, ਸਭ ਉਹੀ ਚੱਲ ਰਿਹਾ, ਠੀਕ ਹੈ, ਕਿਸੇ ਨੂੰ ਕੋਈ ਇਨਸਾਫ ਨਹੀਂ, ਕੋਈ ਕੁਛ ਨਹੀਂ, ਠੀਕ ਹੈ। ਇੱਕ ਵਾਰੀ ਨਹੀਂ ਹੋਇਆ, ਕਈ ਵਾਰੀ ਹੋਇਆ, ਹਰ ਇੱਕ ਨਾਲ ਹੋਇਆ। ਤੁਸੀਂ ਜਾ ਕੇ ਥਾਣਿਆਂ ਕਚਹਿਰੀ ਦੇਖ ਲਓ, ਕਿੰਨੀਆਂ ਫਾਈਲਾਂ ਇਦਾਂ ਹੀ ਪਈਆਂ ਜਿਨ੍ਹਾਂ ਨੂੰ ਇਨਸਾਫ, ਮਤਲਬ ਹੀ ਨਹੀਂ ਇਨਸਾਫ ਦਾ, ਠੀਕ ਹੈ। ਹਾਂ, ਇੱਕ ਚੀਜ਼ ਹੋਰ, ਵੀਡਿਓ ਅੰਤ ਕਰਦੇ ਕਰਦੇ ਇੱਕ ਗੱਲ ਹੋਰ, ਮੈਨੂੰ ਕਈਆਂ ਨੇ ਪਹਿਲਾਂ ਕਿਹਾ ਸੀਗਾ, ਠੀਕ ਹੈ, ਵੀ ਤੂੰ ਆਪ ਇੰਨਾ ਮਤਲਬ ਹੱਟਾ ਕੱਟਾ ਹੈ, ਤੂੰ ਜਾ ਕੇ ਉਹਨੂੰ ਫੜ ਲੈਂਦਾ, ਤੂੰ ਕੁੱਟ ਦਿੰਦਾ, ਠੀਕ ਹੈ। ਉਹਨਾਂ ਨੇ ਰੂਪ ਸਿੰਘ ਜੋ ਬਣਿਆ ਹੋਇਆ, ਜਿਹਨੇ ਅੰਮ੍ਰਿਤ ਛਕਿਆ ਹੋਇਆ, ਠੀਕ ਹੈ, ਕੇਸ ਰੱਖੇ ਹੋਏ ਆ, ਠੀਕ ਹੈ, ਕੇਸ ਤਾਂ ਕੀ, ਉਹ ਤਾਂ ਇੱਥੋਂ ਮੁੱਛਾਂ ਤੁਸੀਂ ਆਪ ਦੇਖ ਸਕਦੇ ਹੋ, ਕਦੇ ਫੋਟੋ ਵਿੱਚ ਵੀ ਦੇਖ ਲਿਓ, ਠੀਕ ਹੈ। ਮਤਲਬ ਜੋ ਮਰਿਆਦਾ ਹੈਗੀ ਹੈ ਅੰਮ੍ਰਿਤਪਾਨ ਕਰਨ ਦੀ, ਠੀਕ ਹੈ, ਉਹ ਮਰਿਆਦਾ ਦੇ ਵਿੱਚ ਨਹੀਂ ਹੈ, ਚਲੋ, ਬਟ ਜਦੋਂ ਤੱਕ ਗੁਰੂ ਸਾਹਿਬ ਦਾ ਸ਼੍ਰੀ ਸਾਹਿਬ ਉਹਨੇ ਪਾਇਆ, ਠੀਕ ਹੈ, ਉਹ ਤਾਂ ਪਾਪੀ ਬੰਦਾ ਨੇ ਪਾਪ ਕੀਤਾ। ਜੇਕਰ ਮੈਂ ਉਹੀ ਹਰਕਤ ਉਹਦੇ ਵਾਲੀ ਉਹਦੇ ਨਾਲ ਕਰਾਂ, ਠੀਕ ਹੈ, ਤਾਂ ਫਿਰ ਉਹਦੇ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਰਹਿ ਜਾਣਾ, ਕਿਉਂਕਿ ਮੇਰੇ ਮਾਂ ਪਿਓ ਨੇ ਮੈਨੂੰ ਇਹ ਨਹੀਂ ਸਿਖਾਇਆ ਕਿ ਗੁਰੂ ਸਾਹਿਬ ਜੀ ਦੀ ਬੇਅਦਬੀ ਕਰਨੀ ਹੈ, ਠੀਕ ਹੈ, ਚਾਹੇ ਉਹ ਕਿਵੇਂ ਦਾ ਬੰਦਾ, ਲੇਕਿਨ ਗੁਰੂ ਸਾਹਿਬ ਜੀ ਦਾ ਬਾਣਾ ਪਾਇਆ ਹੋਇਆ ਉਹਨਾਂ ਨੇ, ਉਹਨਾਂ ਦਾ ਦਿੱਤੀ ਹੋਈ ਜੋ ਕਕਾਰ ਪਾਏ ਹੋਏ ਆ, ਠੀਕ ਹੈ। ਤਾਂ ਜੇਕਰ ਇਹ ਕਕਾਰ ਨਾ ਪਾਏ ਹੁੰਦੇ, ਫਿਰ ਹੁਣ ਰਿਜ਼ਲਟ ਕੁਝ ਹੋਰ ਹੋਣਾ ਸੀਗਾ, ਠੀਕ ਹੈ। ਤਾਂ ਇਸ ਦਾ ਇਨਸਾਫ ਮੈਂ ਬੇਨਤੀ ਕਰਦਾ, ਜੋ ਸੰਗਤ ਹੈਗੀ ਹੈ, ਜੋ ਪੰਥ ਹੈਗਾ, ਜਿੱਥੋਂ ਤੱਕ ਇਹ ਵੀਡਿਓ ਜਾ ਰਹੀ ਹੈ, ਠੀਕ ਹੈ, ਤੁਸੀਂ ਖੁਦ ਇਨਸਾਫ ਕਰੋ।
police ਪ੍ਰਸ਼ਾਸਨ ਦਾ ਵੀ ਇਸ ਵਿੱਚ ਸਹਿਯੋਗ ਹੋਣਾ ਚਾਹੀਦਾ ਹੈ, ਠੀਕ ਹੈ। ਜੇ police ਪ੍ਰਸ਼ਾਸਨ ਨਹੀਂ ਸੁਣਦੀ ਤੇ ਫਿਰ ਸਾਡਾ, ਮੈਂ ਤਾਂ ਇਹ ਸੋਚ ਰਿਹਾ ਸਾਡੇ ਵੀ ਸਿੱਖਾਂ ਵਾਸਤੇ ਕੋਈ ਕੁਛ ਹੈ ਹੀ ਨਹੀਂ police ਪ੍ਰਸ਼ਾਸਨ ਵਾਸਤੇ, ਹਨਾ। ਮਤਲਬ ਇਹ ਉਹ ਥਾਣੇਦਾਰ ਨੇ ਮੈਨੂੰ ਇਹ ਵੀ ਕਿਹਾ ਸੀ ਕਿ ਦਾੜ੍ਹੀ ਪੱਟੀ ਫਿਰ ਕੀ ਹੋਇਆ, ਕਿੱਡੀ ਕੁ ਗੱਲ ਹੈ, ਸੱਟਾਂ ਤੇ ਨਹੀਂ ਵੱਜੀਆਂ। ਮਤਲਬ ਕਤਲ, ਕੇਸ ਕਤਲ ਹੋਏ ਆ, ਐਡੀ ਵੱਡੀ ਬੇਅਦਬੀ ਹੋਈ ਆ, ਤੁਸੀਂ ਉਹਨੂੰ ਨੋਰਮਲ ਗੱਲ ਸਮਝਦੇ ਹੋ। ਚਲੋ ਠੀਕ ਹੈ, ਬਾਕੀ ਆਪਾਂ ਗੱਲ ਕਰਾਂਗੇ ਅੱਗੇ, ਇਹ ਹੁਣ ਸਾਰੀ ਗੱਲ ਕਰਾਂਗੇ ਜੋ ਗੱਲ ਹੋਈ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ, ਠੀਕ ਹੈ। ਤਾਂ ਇੱਕ ਬੇਅਦਬੀ ਇਹ ਹੋ ਗਈ ਇਹਦੇ ਦੁਆਰਾ ਕੀਤੀ, ਦੂਜੀ ਬੇਅਦਬੀ ਇੱਕ ਹੋਰ ਹੈਗੀ ਹੈ ਜੋ ਕਿ ਮੈਂ ਤੁਹਾਨੂੰ ਸਿਰਫ ਛੋਟੇ ਜਿਹੇ ਦੱਸ ਦੇਣਾ, ਉਸ ਤੋਂ ਬਾਅਦ ਆਪਾਂ ਉਹਦੇ ਡਿਟੇਲ 'ਚ ਗੱਲ ਕਰਾਂਗੇ ਕਿ ਸਹਿਜ ਪਾਠ ਜੋ ਕਿ ਆਪਾਂ ਘਰਾਂ 'ਚ ਸਹਿਜ ਪਾਠ ਕਰਾਉਣਾ, ਸਹਿਜ, ਸਹਿਜ ਮਤਲਬ ਸਹਿਜ ਨਾਲ ਪਾਠ ਕਰਨਾ ਨਾ, ਸਹਿਜ ਨਾਲ ਪਾਠ ਕਰੋ, ਸਹਿਜ ਨਾਲ ਸਰਵਣ ਕਰੋ ਨਾ, ਪਾਠ ਹੁੰਦਾ। ਸਹਿਜ ਪਾਠ ਇਸ ਨੇ 4 ਦਿਨਾਂ ਵਿੱਚ ਸਮਾਪਤ ਕਰਤਾ ਸੀ, ਸਮਾਪਤੀ ਕਰਤੀ ਸੀ 4 ਦਿਨਾਂ ਦੇ ਵਿੱਚ। ਹੁਣ ਤੁਸੀਂ ਦੇਖ ਲਓ ਗੁਰੂ ਸਾਹਿਬ ਦੀ ਕਿੱਡੀ ਵੱਡੀ ਬੇਅਦਬੀ ਹੈ, ਜੋ ਕਿ ਪਾਠ 9 ਦਿਨਾਂ ਦਾ ਖੁਸ਼ੀ ਦਾ ਪਾਠ ਜੋ 9 ਦਿਨਾਂ ਦਾ ਕਰਾਉਂਦੇ ਆ, ਜੋ ਮਰਗ ਦਾ ਪਾਠ ਉਹ 7 ਦਿਨਾਂ ਦਾ ਹੁੰਦਾ, ਸਹਿਜ ਪਾਠ ਕਰਦੇ ਆ, ਠੀਕ ਹੈ। 7 ਦਿਨ ਨਹੀਂ, ਇਹਨੇ 4 ਦਿਨਾਂ ਦੇ ਵਿੱਚ ਫੁੱਲ ਕਰਤਾ। ਜਿਸ ਕਾਰਨ ਜਿਸ ਗ੍ਰੰਥੀ ਸਿੰਘ ਨੇ ਇਸ ਨੂੰ ਬੁਲਾਇਆ ਸੀਗਾ ਉੱਥੇ, ਉਸ ਦੀ ਜੋ ਡਿਊਟੀ ਗੁਰਦੁਆਰਾ ਸਾਹਿਬ ਵਿੱਚ ਸੀਗੀ, ਉਸ ਨੂੰ ਪੰਚਾਇਤ ਜੋ ਕਿ ਉੱਥੇ ਮੈਂਬਰ ਸੀਗੇ ਜਾਂ ਪ੍ਰਧਾਨ ਸੀਗੇ, ਉਹਨਾਂ ਨੇ ਕਿਹਾ ਵੀ ਆਹ ਐਡਾ ਵੱਡਾ ਪਾਪ ਹੋਇਆ ਤੇਰੇ ਕਰਕੇ ਹੋਇਆ ਤੇ ਇਹ ਡਿਊਟੀ ਹੁਣ ਅੱਜ ਤੋਂ ਬਾਅਦ ਤੂੰ ਇੱਥੇ ਨਹੀਂ ਕਰ ਸਕਦਾ। ਉਹਨੂੰ ਉੱਥੋਂ ਜੋ ਗੁਰਦੁਆਰਾ ਸੀਗਾ ਉਹ ਡਿਊਟੀ ਛੱਡਣੀ ਪਈ, ਠੀਕ ਹੈ, ਇਸ ਬੰਦੇ ਕਰਕੇ, ਠੀਕ ਹੈ। ਤਾਂ ਇਹ ਜੋ ਇੰਨਾ ਵੱਡਾ ਪਾਪ ਕਰ ਰਿਹਾ, ਜੋ ਇਹ ਸਭ ਕਰ ਰਿਹਾ, ਕਿ ਉਹਦੇ ਵਾਸਤੇ ਕੋਈ ਸਜ਼ਾ ਨਹੀਂ ਹੈ, ਕੋਈ ਕੁਛ ਨਹੀਂ ਹੈ। ਬਾਕੀ ਰੱਬ ਜੋ ਦੇਖ ਰਿਹਾ, ਰੱਬ ਜੋ ਕਹਿੰਦੇ ਆ, ਠੀਕ ਹੈ, ਰੱਬ ਦੇਖਦੇ ਆ ਕਿ, ਲੇਕਿਨ ਜੋ ਸੰਗਤ ਹੈ, ਜੋ ਪੰਥ ਹੈ, ਜੋ ਪੰਥ ਦੇ ਆਗੂ ਹੈਗੇ ਆ, ਠੀਕ ਹੈ, ਜੋ police ਪ੍ਰਸ਼ਾਸਨ ਹੈ, ਇਹਨਾਂ ਵੱਲੋਂ ਕੋਈ ਕੁਛ ਨਹੀਂ ਹੈ ਨਾ, ਠੀਕ ਹੈ। ਬਾਕੀ ਦੇਖਦੇ ਆ, ਵੀਡਿਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰ ਦੇਣਾ, ਠੀਕ ਹੈ, ਤਾਂ ਜੋ ਹੋਰ ਨਹੀਂ ਤਾਂ ਰਿਸ਼ਤੇਦਾਰ ਤੱਕ ਤੇ ਇਹ ਵੀਡਿਓ ਪਹੁੰਚ ਜਾਏ, ਠੀਕ ਹੈ। ਲਾਸਟ ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।